ਇਹ ਤੁਸੀਂ ਟਰੋਲੀ ਦੇਖ ਸਕਦੇ ਹੋ ਜਿਹਦੇ ਵਿੱਚ ਮਾਤਾਵਾਂ ਹੀ ਮਾਤਾਵਾਂ ਬੈਠੀਆਂ ਹੋਈਆਂ ਨੇ। ਕੀ ਕਹਿਣਾ ਚਾਹੋਗੇ ਜਿਹੜੀ ਰਾਤ ਮੀਟਿੰਗ ਹੋਈ ਹੈ?
ਹੁਣ ਇੱਕੀ ਤਰੀਕ ਪਾਤੀ ਆ, ਇੱਕੀ ਤਰੀਕ ਵੇਖ ਕੇ ਜੇ ਮੰਨ ਗਿਆ ਠੀਕ ਆ, ਨਾ ਮੰਨ ਜਾਏਗਾ ਤਾਂ ਫਿਰ ਦਿੱਲੀ ਨੂੰ ਕੂਚ ਕਰਾਂਗੇ।
ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਸ਼ਾਇਦ ਕਿਸਾਨ ਤਾਂ ਵਿਹਲੇ ਨੇ, ਜਦੋਂ ਮਰਜ਼ੀ ਆ ਕੇ ਬੈਠ ਜਾਂਦੇ ਨੇ।
ਮਜਬੂਰੀ ਨੂੰ ਬੈਠੇ ਆ, ਪਰ ਜੇ ਉਹ ਕਹਵੇ ਵਿਹਲੇ ਆ, ਜੋ ਮਰਜ਼ੀ ਕਵੇ,
ਜੀ।
ਜਾਣਾ ਨਹੀਂ ਇਸ ਤਰ੍ਹਾਂ, ਹੱਕ ਲੈ ਕੇ ਜਾਣਾ।
ਹਾਂ
ਹੁਣ ਸਾਡੀ ਵਰੇਸ ਥੋੜੀ ਆ ਸੜਕਾਂ ਧੱਕੇ ਖਾਣ ਦੀ।
ਹਾਂ
ਸਾਨੂੰ ਇਹ ਬੁੱਢੇ ਬਾਰੇ ਧੱਕੇ ਦੇਣ ਡਿਆ ਵਾ ਸੜਕਾਂ ਦੇ ਉੱਤੇ, ਅਸੀਂ ਰੋਲਣ ਡਏ ਆ।
ਹਾਂ
ਵੀ ਸਾਨੂੰ ਲਾਰੇ ਲਾ ਲਾ ਕੇ ਗਾੜੀ ਆਪਣਾ ਪੱਕਾ ਪ੍ਰਬੰਧ ਕਰਨ ਡਏ ਆ। ਅੱਗੇ ਅਸੀਂ ਚਲੇ ਗਏ ਹਨਾ, ਹੁਣ ਨੀ ਅਸੀਂ ਭੱਜਣਾ, ਹੁਣ ਅਸੀਂ ਪੂਰੇ
ਹਾਂ ਹਾਂ ਉਦੋਂ ਵੀ ਕਹਿੰਦੇ ਸੀ ਵੀ ਜੇ ਕਿਸਾਨ ਬੈਠੇ ਰਹਿੰਦੇ ਤਾਂ ਸ਼ਾਇਦ ਐਮਐਸਪੀ ਮਿਲ ਜਾਂਦੀ।
ਹਾਂ ਹੁਣ ਲੈ ਕੇ ਹੀ ਜਾਵਾਂਗੇ। ਇਹਨਾਂ ਨੇ ਡੇਢ ਸੌ ਬੰਦਾ ਸਾਡਾ ਫੱਟੜ ਕਰ ਦਿੱਤਾ। ਜੱਟ ਅੱਧੇ ਵੀ ਵੱਢੇ ਜਾਣ ਤਾਂ ਸੀ ਨਹੀਂ ਕਰਦੇ, ਸਾਨੂੰ ਗੋਲਿਆਂ ਦੀ ਕੋਈ ਪਰਵਾਹ ਨਹੀਂ।
ਆ ਸਾਡੇ ਭਰਾ, ਵੀਰ ਭਰਾ ਗੋਲੇ ਖਾਣ ਡਏ, ਜੇ ਸਾਨੂੰ ਵੱਜ ਜਾਣਗੇ ਤੇ ਕੀ ਹੋਊਗਾ?
ਹਾਂ ਹਾਂ
ਅਸੀਂ ਡਰਦੇ ਨਹੀਂ, ਕੋਈ ਗੱਲ ਨਹੀਂ।
ਜੀ।
ਕਿੰਨੀ ਫੋਰਸ ਲਾਤੀ ਸਾਡੇ ਵਾਸਤੇ, ਸਾਡੇ ਵਾਸਤੇ ਲਾਈ ਆ ਨਾ, ਤੇ ਕੀ ਕਰ ਲੂ ਸਾਨੂੰ ਫੋਰਸ?
ਹੂੰ ਹੂੰ
ਅਸੀਂ ਫੋਰਸ ਤੋਂ ਕੋਈ ਨਹੀਂ ਡਰਦੇ।
ਸਾਡੀਆਂ ਵੋਟਾਂ ਲੈ ਕੇ ਤਾਂ ਸਾਡੇ ਸਿਰ ਨੇ ਸਾਨੂੰ ਤੰਗ ਕੀਤਾ ਆ।
ਹੁਣ ਤੁਸੀਂ ਵੀ ਵੋਟਾਂ ਪਾਉਂਦੇ ਜੀ ਨਾ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਜੁੜੇ ਹੋਏ ਹੋ ਰੋਜ਼ਾਨਾ Spokesman ਟੀਵੀ ਦੇ ਨਾਲ ਤੇ ਮੈਂ ਹਰਜੀਤ ਕੌਰ। ਸ਼ੰਭੂ ਬਾਰਡਰ ਤੇ ਕਿਸਾਨੀ ਘੋਲ ਦੇ ਹਰ ਰੰਗ ਤੁਹਾਨੂੰ ਦਿਖਾ ਰਹੇ ਹਾਂ। ਰਾਤ ਵੀ ਬਹੁਤ ਹਨੇਰੀ ਚੱਲਦੀ ਰਹੀ, ਠੰਡ ਵੀ ਬਹੁਤ। ਸਵੇਰ ਦੇ ਸਮੇਂ ਹੁਣ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸਾਨਾਂ ਦੇ ਨਾਲ ਨਾਲ ਮਾਤਾਵਾਂ ਕਿਵੇਂ ਇਸ ਕਿਸਾਨੀ ਘੋਲ ਦੇ ਵਿੱਚ ਸਰਵਾਈਵ ਕਰ ਰਹੀਆਂ ਨੇ, ਕਿਵੇਂ ਇਸ ਕਿਸਾਨੀ ਘੋਲ ਦੇ ਵਿੱਚ ਰਹਿ ਰਹੀਆਂ ਨੇ ਤੇ ਕੀ ਸੋਚਦੀਆਂ ਨੇ, ਮਨ ਦੇ ਵਿੱਚ ਕੀ ਚੱਲ ਰਿਹਾ ਹੈਗਾ ਇਸ ਕਿਸਾਨੀ ਘੋਲ ਨੂੰ ਲੈ ਕੇ। ਸੋ ਇਹ ਤੁਸੀਂ ਟਰੋਲੀ ਦੇਖ ਸਕਦੇ ਹੋ ਜਿਹਦੇ ਵਿੱਚ ਮਾਤਾਵਾਂ ਹੀ ਮਾਤਾਵਾਂ ਬੈਠੀਆਂ ਹੋਈਆਂ ਨੇ। ਤੁਹਾਨੂੰ ਦਿਖਾ ਵੀ ਦਿੰਨੇ ਆ, ਗੱਲਬਾਤ ਵੀ ਕਰਾਂਗੇ। ਠੰਡ ਵੀ ਬਹੁਤ ਜ਼ਿਆਦਾ ਹੋ ਗਈ ਆ ਹੁਣ, ਹਵਾ ਬਹੁਤ ਚੱਲ ਰਹੀ ਹੈ। ਮਾਤਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਕਹਿਣਾ ਚਾਹੋਗੇ?
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਰਾਤ ਹੁਣ ਮੀਟਿੰਗ ਹੋਈ ਹੈ, ਇਹ ਕਹਿ ਰਹੇ ਸੀਗੇ ਕਿ ਇਸ ਦੀ ਮੀਟਿੰਗ ਤੋਂ ਬਾਅਦ ਹੋ ਸਕਦਾ ਦਿੱਲੀ ਨੂੰ ਕੂਚ ਕੀਤਾ ਜਾਵੇ, ਪਰ ਕੀ ਕਹਿਣਾ ਚਾਹੋਗੇ ਜਿਹੜੀ ਰਾਤ ਮੀਟਿੰਗ ਹੋਈ ਹੈ?
ਅਸੀਂ ਤੇ ਕਹਿੰਦੇ ਹਾਂ ਵੀ ਸਾਡਾ ਹੱਲ ਹੋ ਜਾਂਦਾ, ਅਸੀਂ ਵਾਪਸ ਮੁੜ ਜਾਂਦੇ।
ਹਾਂ ਹਾਂ
ਜੇ ਸਾਡਾ ਨਹੀਂ ਹੱਲ ਕਰਨਗੇ, ਹੁਣ ਇੱਕੀ ਤਰੀਕ ਪਾਤੀ ਆ, ਇੱਕੀ ਤਰੀਕ ਵੇਖ ਕੇ ਜੇ ਮੰਨ ਗਿਆ ਠੀਕ ਆ, ਨਾ ਮੰਨ ਜਾਏਗਾ ਤਾਂ ਫਿਰ ਦਿੱਲੀ ਨੂੰ ਕੂਚ ਕਰਾਂਗੇ, ਫਿਰ ਅੱਗੇ ਵਧਾਂਗੇ।
ਹੂੰ ਹੂੰ ਜੀ।
ਨਹੀਂ ਤਾਂ ਅਸੀਂ ਤੰਬਰ ਧਾਰਨਾ ਬੈਠੇ ਬੜੇ ਆਰਾਮਦਾਰੀ ਨਾਲ ਵੀ ਸਾਡਾ ਮੁੱਕ ਜੇ, ਨਹੀਂ ਮੁਕਾਊਗਾ ਤੇ ਫਿਰ ਆਪਾਂ ਵੀਰਾ ਕੁਛ ਨਾ ਕੁਛ ਤੇ ਫਿਰ ਕਰਾਂਗੇ ਨਾ।
ਹੂੰ ਜੀ।
ਹੁਣ ਅਸੀਂ ਵੀ ਪੋਤੇ ਪੋਤੀਆਂ ਘਰੋਂ ਛੱਡ ਕੇ ਆਏ ਆ, ਮਿੰਟ ਮਿੰਟ ਤੇ ਸਾਨੂੰ ਫੋਨ ਆਉਣ ਡਿਆ ਵੀ ਘਰ 'ਚ ਤੇ ਕੀ ਬਣਨ ਡਿਆ ਹੈਂ।
ਹੂੰ ਹੂੰ
ਸਾਡੇ ਨਾਲੋਂ ਘਰ ਵਾਲੇ ਜਿਹੜੇ ਜ਼ਿਆਦਾ ਤੰਗ ਆ।
ਹੂੰ
ਹੋਰ ਤੁਸੀਂ ਦੱਸੋ, ਕਰ ਲਓ ਗੱਲਬਾਤ।
ਨਹੀਂ, ਬੈਠਣਾ ਕਿੰਨਾ ਕੁ ਸੌਖਾ ਲੱਗਦਾ ਹੈਗਾ?
ਬੜਾ ਔਖਾ ਹੀ ਬੈਠੇ ਹਾਂ।
ਜਿਵੇਂ ਆਪਾਂ ਗੱਲ ਕਰਦੇ, ਕਈ ਵਾਰ ਇਹ ਵੀ ਕਿਹਾ ਜਾਂਦਾ ਕਿ ਸ਼ਾਇਦ ਕਿਸਾਨ ਤਾਂ ਵਿਹਲੇ ਨੇ, ਜਦੋਂ ਮਰਜ਼ੀ ਆ ਕੇ ਬੈਠ ਜਾਂਦੇ ਨੇ। ਇਸ ਬਾਰੇ ਤੁਹਾਡਾ ਕੀ ਕਹਿਣਾ?
ਅਸੀਂ ਵਿਹਲੇ ਨਹੀਂ ਗੇ, ਸਾਡੇ ਬਹੁਤ ਕਾਰੋਬਾਰ ਕਰਨ ਵਾਲੇ ਬਾਤ ਆ, ਪਰ ਅਸੀਂ ਨਾ ਮਜਬੂਰੀ ਨੂੰ ਬੈਠੇ ਆ।
ਹਾਂ ਹੂੰ।
ਤੇ ਪਰ ਜੇ ਉਹ ਕਹਵੇ ਵਿਹਲੇ ਆ, ਜੋ ਮਰਜ਼ੀ ਕਵੇ, ਅਸੀਂ ਪਰ ਆਪਣਾ ਹੱਕ ਲੈਣ ਆਏ ਆ, ਹੱਕ ਲੈ ਕੇ ਜਾਵਾਂਗੇ।
ਹੂੰ। ਜੀ।
ਹਾਂਜੀ।
ਕਿ ਜਿੰਨਾ ਟਾਈਮ ਬਹਿਣਾ ਪਿਆ ਬੈਠੋਗੇ ਫਿਰ ਇੱਥੇ?
ਹਾਂਜੀ, ਬਵਾਂਗੇ ਅਸੀਂ, ਰਾਸ਼ਨ ਪਾਣੀ ਸਭ ਕੁਛ ਆਪਣਾ।
ਜੀ। ਕਿਉਂਕਿ ਕਹਿੰਦੇ ਵਾਰ-ਵਾਰ ਹਨਾ ਘਰਾਂ ਚੋਂ ਨਹੀਂ ਨਿਕਲਿਆ ਜਾਂਦਾ, ਜਿਵੇਂ ਤੁਸੀਂ ਗੱਲ ਵੀ ਕਰ ਰਹੇ ਸੀ।
ਨਹੀਂ ਨਿਕਲਿਆ ਜਾਂਦਾ। ਵਾਰ-ਵਾਰ ਨਹੀਂ ਘਰਾਂ 'ਚ, ਤੁਹਾਨੂੰ ਦੱਸਿਆ, ਨਿਕਲਿਆ ਨਹੀਂ ਜਾਂਦਾ।
ਹੂੰ।
ਹੁਣ ਅਸੀਂ ਤੰਬਰ ਧਾਰਨਾ ਬੈਠੇ ਆ, ਸਾਨੂੰ ਕੋਈ ਦੁੱਖ ਤਕਲੀਫ ਨਹੀਂ ਗਾ।
ਹੂੰ। ਠੰਡ ਬਹੁਤ ਹੋਈ ਆ, ਠੰਡ ਨਹੀਂ ਲੱਗਦੀ?
ਸਾਨੂੰ ਕੋਈ ਠੰਡ ਲੱਗਦੀ ਨਹੀਂ।
ਜੀ।
ਨਹੀਂ, ਸੱਚੀ ਨਹੀਂ ਠੰਡ ਲੱਗਦੀ। ਅਸੀਂ ਬੜੀ ਆਰਾਮਦਾਰੀ ਦੇ ਨਾਲ ਬੈਠੇ ਆ। ਵੇਖ ਲਓ, ਕਿਸੇ ਨੂੰ ਠੰਡ, ਕਿਸੇ ਨੂੰ ਪੁੱਛ ਲੈ, ਲੱਗਦੀ ਆ?
ਕੋਟੀਆਂ ਪਾਈਆਂ, ਸ਼ਾਲ ਤੇ ਲੈ ਕੇ ਬੈਠੇ ਤਾਂ ਪਿੱਛੇ ਤਾਂ ਬਹੁਤ ਵਿਗੜਨ ਡਿਆ ਆ, ਤੇ ਪਰ ਬੈਠੇ ਹੀ ਮਜਬੂਰੀ ਨੂੰ ਆ, ਜਾਣਾ ਨਹੀਂ ਇਸ ਤਰ੍ਹਾਂ, ਹੱਕ ਲੈ ਕੇ ਜਾਣਾ।
ਜੀ। ਹੂੰ। ਹੂੰ। ਜੀ। ਹਾਂ। ਜੀ। ਮਾਤਾ ਜੀ, ਦੁੱਖ ਵੀ
ਹੱਕ ਲੈ।
ਠੀਕ ਨੀ?
ਹੁੰਦਾ ਆ ਵੀ ਜਦੋਂ ਤੁਹਾਡੀ ਫਸਲ ਤੇ ਤੁਹਾਨੂੰ ਮੁੱਲ ਨਹੀਂ ਮਿਲਦਾ?
ਬੜਾ ਦੁੱਖ
ਹਾਂਜੀ,
ਹਾਂਜੀ, ਬੜਾ ਦੁੱਖ।
ਹੁੰਦਾ ਵਾ ਕਿ
ਹਾਂ, ਬਹੁਤ ਜ਼ਿਆਦਾ ਵਿਗੜਨ ਡਿਆ
ਜੀ।
ਸਾਡੇ ਦਾਦੇ ਪੜਦਾਦਿਆਂ ਖਰੀਦੀ ਜਿਹੜੀ ਸਾਡੇ ਕੋਈ ਖੂਨ ਡਿਆ ਵਾ, ਤੇ
ਹਾਂ।
ਹੋਣ ਡਿਆ ਵਗਾ।
ਆਪਣੇ ਹੁਣ ਧੀਆਂ ਪੁੱਤਾਂ ਦਾ ਸੋਚਣਾ ਪੈਂਦਾ, ਪਾ ਕੇ ਉਹਨਾਂ ਆਖਣਾ ਸਾਡਾ ਕੀ ਸੋਚਿਆ ਏ ਤੁਸੀਂ,
ਹੂੰ।
ਹਾਂ।
ਕਿਉਂ ਨਹੀਂ ਗਏ ਅੰਦੋਲਨ 'ਚ?
ਜੀ।
ਹਾਂਜੀ।
ਮਨ ਦੇ ਵਿੱਚ ਇਹ ਚੱਲਦਾ ਆ ਕਿ ਕੱਲ ਨੂੰ ਬੱਚਿਆਂ ਨੂੰ ਕੀ ਜਵਾਬ ਦੇਣਾ
ਹਾਂ ਹਾਂਜੀ, ਜਵਾਬ
ਕੀ ਜਵਾਬ ਦੇਣਾ?
ਹੈ।
ਦੇਵਾਂਗੇ।
ਜੀ।
ਬੱਚੇ ਆਖਣਗੇ ਕੀ ਸਾਡਾ ਸੋਚਿਆ,
ਬੱਚੇ ਤਾਂ ਇੰਨਾ ਇੰਨਾ ਅੱਗੇ ਹੀ ਹਿਸਾਬ ਲੈਂਦੇ ਆ ਤੇ ਗਾੜੀ ਵੀ ਤੇ ਉਹਨਾਂ ਲੈਣਾ ਹੀ ਆ ਨਾ।
ਲੈਣਾ ਹੀ ਆਂਗਾ। ਉਹ ਬੱਚੇ ਆਖਣਗੇ ਸਾਡੇ ਤੁਹਾਂ ਕੀ ਸੋਚਿਆ, ਤੁਹਾਂ ਆਪਣੇ ਮੂੰਹ ਰੱਖ ਛੱਡਿਆ।
ਹੂੰ। ਹੂੰ। ਹੂੰ।
ਠੀਕ ਨੀ? ਤੇ ਅਸੀਂ ਦੁੱਖ ਨੂੰ ਬੈਠੇ ਆ, ਸੁੱਖ ਨੂੰ ਨਹੀਂ ਬੈਠੇ। ਪਰ ਜਾਣਾ ਹੀ ਹੱਕ ਆਪਣਾ ਲੈ ਕੇ ਆ
ਜੀ।
ਦੁੱਖ ਵੀ ਕਾਹਦਾ ਜੇ ਸਾਲ ਬਹਿਣਾ ਪਊ, ਸਾਲ ਵੀ ਬਵਾਂਗੇ,
ਬਵਾਂਗੇ।
ਹਾਂ।
ਆਪਣਾ ਹੱਕ ਲੈ ਕੇ ਹੀ ਜਾਵਾਂਗੇ ਹੁਣ ਵਾਪਸ।
ਅੱਗੇ ਵਾਂਗੂ ਨਹੀਂ ਵੀ ਅਸੀਂ ਭੱਜ ਜਾਵਾਂਗੇ।
ਅੱਗੇ ਸਾਲ ਬੈਠੇ ਹਾਂ, ਹੁਣ
ਹਾਂ, ਬਿਲਕੁਲ।
ਅੱਗੇ ਅਸੀਂ ਚਲੇ ਗਏ ਹਨਾ,
ਵੀ ਆਣਾ ਚਿਰ ਬਹਿਣਾ ਪਊ।
ਹਾਂ।
ਹੁਣ ਨਹੀਂ ਅਸੀਂ ਭੱਜਣਾ, ਹੁਣ ਅਸੀਂ ਪੂਰੇ,
ਹਾਂ, ਉਦੋਂ ਵੀ ਕਹਿੰਦੇ ਸੀ ਵੀ ਜੇ ਕਿਸਾਨ ਬੈਠੇ ਰਹਿੰਦੇ ਤਾਂ ਸ਼ਾਇਦ ਐਮਐਸਪੀ ਮਿਲ ਜਾਂਦੀ।
ਹਾਂ, ਹੁਣ ਲੈ ਕੇ ਹੀ ਜਾਵਾਂਗੇ।
ਜੀ।
ਪੱਕੇ ਬੈਠੇ, ਪੱਕੇ।
ਕੀ ਲੱਗਦਾ ਤੁਹਾਨੂੰ, ਉਦੋਂ ਵੀ ਕਿਹਾ ਗਿਆ ਸੀਗਾ ਤਾਂ ਧੋਖਾ ਹੋਇਆ ਫਿਰ ਤੁਹਾਡੇ?
ਉਦੋਂ ਧੋਖਾ ਆਇਆ ਨਾ, ਉਸੇ ਧੋਖੇ ਦੇ ਨਾਲ ਹੁਣ ਅਸੀਂ ਪੱਕੇ ਹੋ ਗਏ ਆ ਨਾ।
ਹਾਂ।
ਹੁਣ ਨਹੀਂ ਅਸੀਂ ਜਾਵਾਂਗੇ। ਹੁਣ ਸਾਨੂੰ ਦਊਗਾ ਕੁਛ ਤਾਂ ਲੈ ਕੇ ਜਾਵਾਂਗੇ, ਨਹੀਂ ਤੇ ਇੱਥੇ ਹੀ ਰਵਾਂਗੇ।
ਹਾਂ। ਤੇ ਇਸ ਸ਼ੰਭੂ ਹਾਂ, ਕਿੰਨੀਆਂ ਕੁ ਪਰੇਸ਼ਾਨੀਆਂ ਵੀ ਦੇਖਣੀਆਂ ਪੈਂਦੀਆਂ ਨੇ, ਸ਼ੰਭੂ ਬਾਰਡਰ ਤੇ ਬੈਠੇ ਹੋਏ ਹੋ ਤੁਸੀਂ?
ਸ਼ੰਭੂ ਬਾਰਡਰ ਤੇ ਅਸੀਂ ਆਣ ਕੇ ਬੈਠੇ ਆ। ਨਹੀਂ, ਸਾਨੂੰ ਨਹੀਂ ਕੋਈ ਪਰੇਸ਼ਾਨੀ।
ਹਾਂ।
ਅਸੀਂ ਜਾਂਦੇ ਉੱਥੇ ਜਿੱਥੇ ਗੋਲੇ ਮਾਰਦੇ ਆ ਨਾ, ਅਸੀਂ ਜਾਂਦੇ ਆ, ਸਾਨੂੰ ਕੋਈ ਪਰੇਸ਼ਾਨੀ ਨਹੀਂ।
ਜੀ।
ਅਸੀਂ ਜਾਂਦੇ ਰੋਜ਼ ਉਹਦੇ ਮਕਾਨੇ ਹੋ ਕੇ ਆਉਂਦੇ ਆ।
ਜੀ।
ਹਾਂਜੀ, ਠੀਕ ਆ।
ਬਿਲਕੁਲ।
ਪੱਕੇ ਬੈਠੇ, ਉਹਦੀ ਮਕਾਨ ਲਾ ਕੇ ਹੀ ਜਾਵਾਂਗੇ।
ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ
ਹਾਂ, ਸਤਿ ਸ੍ਰੀ ਅਕਾਲ।
ਆ ਤੁਸੀਂ
ਅਕਾਲ।
ਕਰ ਭੈਣ ਕੋਈ ਗੱਲ।
ਜਜ਼ਬਾ ਦੇਖ ਸਕਦੇ ਹੋ ਮਾਤਾ ਜੀ। ਨਹੀਂ ਮਾਤਾ ਜੀ, ਇਦਾਂ ਤਾਂ ਨਹੀਂ ਲੱਗਦਾ ਕਿ ਜਿਹੜੀ ਮੀਟਿੰਗ ਤੇ ਮੀਟਿੰਗ ਰੱਖ ਰਹੇ ਨੇ, ਕਿਤੇ ਨਾ ਕਿਤੇ ਲਟਕਾ ਰਹੇ ਨੇ ਤੇ ਅਹ, ਵੀ ਕਿਸਾਨ ਅੱਗੇ ਨਾ ਜਾਣ, ਇੱਥੇ ਹੀ ਬੈਠੇ ਰਹਿਣ, ਇਹਨਾਂ ਨੂੰ ਲਾਰੇ ਦੇਈ ਜਾਂਦੇ ਆ?
ਇਹ ਤਾਂ ਸਾਨੂੰ ਸਮਝਣ ਦਾ ਆਉਂਦੀ ਆ ਵੀ ਸਾਨੂੰ ਲਾਰੇ ਲਾ ਲਾ ਕੇ ਗਾੜੀ ਆਪਣਾ ਪੱਕਾ ਪ੍ਰਬੰਧ ਕਰਨ ਡਏ ਆ।
ਹਾਂ। ਅੱਛਾ ਜੀ।
ਗਾੜੀ ਫੇਰ ਰੋਕਾਂ ਲਾ ਦਿੱਤੀਆਂ ਵਾ, ਸਾਰੇ ਸੁਨਾਹ ਸਾਨੂੰ ਮਿਲਣ ਡਏ ਆ, ਪਰ ਅਸੀਂ ਫੇਰ ਵੀ ਟੱਬਰ ਧਾਰਨਾ ਬੈਠੇ, ਡਰਦੇ ਨਹੀਂ, ਡਰਦੇ ਨਹੀਂ।
ਹਾਂ। ਹੂੰ।
ਸਾਨੂੰ ਪਤਾ ਮੀਟਿੰਗਾਂ ਸਾਨੂੰ ਇੱਧਰ ਲਾ ਕੇ ਤੇ ਆਪਣੇ ਪੱਕੇ ਪ੍ਰਬੰਧ ਕਰਨ ਡਿਆ ਵਾ।
ਜਿੱਥੇ ਮਾਤਾ ਜੀ ਤੁਸੀਂ ਬੈਠੇ ਹੋ, ਬਜ਼ੁਰਗ ਕਿਸਾਨ ਆਏ ਨੇ, ਉੱਥੇ ਨੌਜਵਾਨ ਵੀ ਆਏ ਨੇ, ਤੇ ਜਦੋਂ ਬੈਰੀਗੇਟਿੰਗ ਤੋੜਨ ਲਈ ਅੱਗੇ ਗਏ ਤਾਂ ਉਹਨਾਂ ਤੇ ਗੋਲੇ ਵਰਾਏ ਗਏ, ਤਾਂ ਕਿਵੇਂ ਦਾ ਲੱਗਾ ਸੀ ਜਦੋਂ ਇਸ ਤਰ੍ਹਾਂ ਵੀ ਆਪਣੇ ਨੌਜਵਾਨਾਂ ਨੂੰ ਜਿਹੜਾ ਕਿ ਫੱਟੜ ਕੀਤਾ ਜਾਂਦਾ?
ਹਾਂਜੀ। ਸਾਡੇ ਨਵੇਂ ਨੌਜਵਾਨ ਜਿਹੜੇ ਆ, ਇਹਨਾਂ ਨੇ ਡੇਢ ਸੌ ਬੰਦਾ ਸਾਡਾ ਫੱਟੜ ਕਰ ਦਿੱਤਾ।
ਹਾਂ।
ਤੇ ਅਸੀਂ ਆਨੇ ਆ ਵੀ ਚਲੋ ਕਰ ਲਓ, ਜੱਟ ਅੱਧੇ ਵੀ ਵੱਢੇ ਜਾਣ ਤਾਂ ਸੀ ਨਹੀਂ ਕਰਦੇ, ਸਾਨੂੰ ਗੋਲਿਆਂ ਦੀ ਕੋਈ ਪਰਵਾਹ ਨਹੀਂ।
ਜੀ।
ਡਰੋਨ ਫੜ ਲੈਣਾ ਪੰਜਾਂ ਰੁਪਈਆਂ ਦੀ ਗੁੱਡੀ ਦੇ ਨਾਲ।
ਹੂੰ।
ਇਸ ਤਰ੍ਹਾਂ ਹੀ ਇਹਨਾਂ ਦੇ ਗਾੜੀ ਬੇਰੀ ਗਲ ਅਸੀਂ ਤੋੜ ਕੇ ਅਸੀਂ ਲੰਘ ਜਾਵਾਂਗੇ।
ਜੀ।
ਇਹਨਾਂ ਦੇ ਬੈਰੀ ਗਲ ਜਿੰਨੇ ਮਰਜ਼ੀ ਗਾੜੀ ਲਾ ਲੈਣ, ਪ੍ਰਬੰਧ ਕਰ ਲੈਣ ਆ ਸਾਨੂੰ ਸਾਰੇ ਸੁਣਾ।
ਜੀ। ਤੇ ਤੁਸੀਂ ਮਤਲਬ ਕੀ ਕਰੋਗੇ ਫਿਰ ਜੇ ਅੱਗੇ ਲਾ- ਜਿਸ ਤਰ੍ਹਾਂ ਕਿਹਾ ਵੀ ਬੈਰੀਗੇਟਿੰਗ ਤੋੜ ਕੇ ਅੱਗੇ ਲੰਘ ਜਾਣਾ ਹੈ, ਤਾਂ ਇੰਨਾ ਜਜ਼ਬਾ ਤੁਹਾਡੇ 'ਚ ਵੀ ਹੈਗਾ ਕਿ ਤੁਸੀਂ ਵੀ ਤੋੜੋਗੇ?
ਹਾਂ, ਜਪਦਾ ਹੈਗਾ ਤੇ ਆਏਗੇ।
ਹਾਂ,
ਉਹ ਤੋਂ ਦਿਨ ਗੋਲੇ ਵਰਨ ਡਏ ਸੀ, ਦੂਸਰੇ ਦਿਨ ਗੋਲੇ ਵਰਨ ਡਏ ਸੀ,
ਕਵਾਂਗੇ।
ਜੀ, ਹਾਂ, ਬਿਲਕੁਲ।
ਪੂਰੇ ਗੋਲੇ ਵਰਨ ਡਏ ਸੀ। ਮੈਂ ਉੱਥੇ ਬਿਲਕੁਲ ਐਂਡ ਦੇ ਉੱਤੇ, ਮੇਰੇ ਵੱਜਾ ਵੀ ਆ।
ਜੀ।
ਚੰਗੇ ਭਲੇ ਸਾਨੂੰ ਕੀ ਹੋਇਆ?
ਜਦੋਂ
ਜੇ ਸਾਡੇ ਭਰਾ ਗਾੜੀ ਆ, ਸਾਡੇ ਭਰਾ ਵੀਰ ਭਰਾ ਗੋਲੇ ਖਾਣ ਡਏ, ਜੇ ਸਾਨੂੰ ਵੱਜ ਜਾਣਗੇ ਤੇ ਕੀ ਹੋਊਗਾ?
ਹਾਂ ਹਾਂ।
ਅਸੀਂ ਡਰਦੇ ਨਹੀਂ, ਕੋਈ ਗੱਲ ਨਹੀਂ।
ਜੀ।
ਅਸੀਂ ਮਾਤਾ ਭਾਗੋ ਦੀਆਂ ਵਾਰਸਾਂ ਵਾਂ,
ਵਰਦਿਆਂ ਗੋਲਿਆਂ 'ਚ ਗਈ ਮੈਂ ਉੱਥੇ।
ਹਾਂ।
ਡਟ ਕੇ ਰਵਾਂਗੇ, ਡਰਦੇ ਨਹੀਂ।
ਜੀ। ਇਹ ਮਾਤਾ ਜੀ ਪ੍ਰੇਰਨਾ ਫਿਰ ਮਾਤਾਵਾਂ ਤੋਂ ਹੀ ਮਿਲਦੀਆਂ ਨੇ, ਜਿਸ ਤਰ੍ਹਾਂ ਮਾਤਾ ਭਾਗ ਕੌਰ ਜੀ ਦਾ ਤੁਸੀਂ ਜ਼ਿਕਰ
ਹਾਂਜੀ
ਹਾਂਜੀ
ਕੀਤਾ ਹੈ।
ਹਾਂਜੀ।
ਹਾਂਜੀ ਹਾਂਜੀ, ਉਸ ਤਰ੍ਹਾਂ ਹੀ ਮਿਲਦੇ ਆ
ਓਕੇ। ਪੜ੍ਹਦੇ ਕਿੰਨਾਂ ਨੂੰ ਹੋ, ਸੁਣਦੇ ਕਿੰਨਾਂ ਨੂੰ ਹੋ, ਦੇਖਦੇ ਕਿੰਨਾਂ ਨੂੰ ਹੋ?
ਸਾਰਿਆਂ ਨੂੰ,
ਸਾਰੇ ਵੇਖਣ ਡਏ, ਸਾਡੇ ਗੁਰੂ ਨਾਲ ਹੀ ਆਏ ਆ, ਗੁਰੂ ਗੋਬਿੰਦ ਸਿੰਘ ਆ, ਗੁਰੂ
ਸਾਰੇ ਸਾਰਿਆਂ ਨੂੰ।
ਕਿਹੜੇ ਪਿੰਡੋਂ ਆਏ ਮਾਤਾ ਜੀ?
ਬਾਬਾ ਦੀਪ ਸਿੰਘ।
ਅਸੀਂ ਆਏ ਆ ਅੰਮ੍ਰਿਤਸਰ ਜ਼ਿਲ੍ਹੇ ਤੋਂ, ਕੱਥੂ ਨੰਗਲ ਬਾਬਾ ਬੁੱਢਾ ਜੀ, ਅਸੀਂ ਉਹ ਜ਼ਿਲ੍ਹੇ ਤੋਂ ਆਏ ਆ, ਤੇ ਪਰ ਅਸੀਂ ਪੱਕੇ ਪੈਰੀਂ ਆਏ ਆ, ਇਹ ਨਹੀਂ ਵੀ ਅਸੀਂ ਅਰਕਾ ਭੱਜ ਜਾਂਗੇ।
ਜੀ, ਕੱਥੂ ਨੰਗਲ ਤੋਂ। ਜੀ। ਜੀ।
ਸਾਲ ਸਾਲ ਦਾ ਤੇ ਸਾਡੇ ਕੋਲ ਰਾਸ਼ਨ ਪਿਆ ਹੋਇਆ, ਸਾਲ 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 ਦਾ ਰਾਸ਼ਨ ਹੈ।
ਓਕੇ।
ਉਹ ਵੇਖ ਲਓ, ਟਰਾਲੀਆਂ ਭਰੀਆਂ ਪਈਆਂ ਸਾਡੀਆਂ ਰਾਸ਼ਨ ਦੇ ਨਾਲ।
ਜੀ, ਤੇ ਪਿੱਛੇ ਕਿਵੇਂ ਸਰਦਾ ਫਿਰ ਤੁਹਾਡਾ?
ਬਹੁਤ ਵਧੀਆ ਸਰਨ ਡਿਆ। ਪਿੱਛੇ ਪਿੱਛੋਂ ਹੀ ਸਾਨੂੰ ਦਈ ਜਾਂਦੇ ਹਲੀ ਹਲਾਸ਼ੇਰੀ ਵੀ ਕੋਈ ਗੱਲ ਨਹੀਂ, ਤੁਸੀਂ ਤਗੜੇ ਹੋ ਜਾਓ, ਕੋਈ ਗੱਲ ਨਹੀਂ, ਪਿੱਛੇ ਹੀ ਸਾਰਨ ਡਿਆ, ਤੁਸੀਂ ਤਗੜੇ ਹੋ ਜਾਓ ਬਸ, ਕੋਈ ਗੱਲ ਨਹੀਂ।
ਜੀ। ਜੀ, ਬਿਲਕੁਲ।
ਹਾਂਜੀ।
ਸੋ ਮਾਤਾ ਜੀ, ਤੁਹਾਡੀ ਕਿੰਨੀ ਉਮਰ ਹੈਗੀ ਆ? ਕਾਫੀ ਬਜ਼ੁਰਗ ਲੱਗਦੇ ਹੋ, ਫਿਰ ਵੀ ਮੋਰਚੇ 'ਚ ਡਟੇ ਹੋਏ ਹੋ।
ਅੱਸੀ ਸਾਲ ਦੀ।
ਅੱਸੀ ਸਾਲ ਦੀ।
ਅੱਸੀ ਸਾਲ ਦੀ ਉਮਰ ਹੈਗੀ ਹੈ। ਤੇ ਫਿਰ
ਹਾਂਜੀ, ਹੁਣ ਸਾ ਹੁਣ ਸਾਡੀ ਵਰੇਸ ਥੋੜੀ ਆ ਸੜਕਾਂ ਧੱਕੇ ਖਾਣ ਦੀ।
ਹਾਂ, ਬਿਲਕੁਲ।
ਹੂੰ
ਅੱਜ ਨੌ ਦਿਨ ਹੋ ਗਏ।
ਬਿਲਕੁਲ।
ਤੇ ਪਰ ਇਹ ਆ ਵੀ ਆਪਣੇ ਪੁੱਤਾਂ ਦੇ ਮਗਰ, ਵੀਰਾਂ ਦੇ ਮਗਰ ਹੀ ਆਏ ਆ, ਠੀਕ ਨੀ?
ਹਾਂ।
ਕੋਈ ਸੁੱਖ ਨੂੰ ਨਹੀਂ ਆਏ।
ਜੀ।
ਸਾਡਾ ਹੱਕ ਸਾਨੂੰ ਦੇ ਦੇ, ਅਸੀਂ ਆਪਣੇ ਘਰ ਚਲੇ ਜਾਈਏ।
ਹਾਂ।
ਹਾਂ, ਸਾਨੂੰ ਇਹ ਬੁੱਢੇ ਬਾਰੇ ਧੱਕੇ ਦੇਣ ਡਿਆ ਵਾ ਸੜਕਾਂ ਦੇ ਉੱਤੇ, ਅਸੀਂ ਰੋਲਣ ਡਏ ਆ, ਪਰ ਕੋਈ ਗੱਲ ਨਹੀਂ, ਤਗੜਾ ਹੋ ਜਾਵੇ।
ਹਾਂ। ਜੀ। ਹਾਂ, ਕਹਿੰਦੇ ਕਿਸਾਨ ਦੇਸ਼ ਦਾ ਅੰਨਦਾਤਾ ਆ, ਜਿਹੜਾ ਪੇਟ ਭਰਨ ਵਾਲਾ ਅੱਜ ਆਪਣੀਆਂ ਮੰਗਾਂ ਵਾਸਤੇ ਇੱਥੇ ਬੈਠਾ ਹੋਇਆ।
ਹਾਂ ਤੇ
ਹਾਂਜੀ, ਹਾਂ,
ਕਹਿੰਦੇ ਸੀ ਇਹਨਾਂ ਨੂੰ ਰੋਟੀ ਪਾਣੀ ਨਾ ਹੱਥੋਂ ਦਿਓ, ਕੁਛ ਨਾ ਦਿਓ, ਸਾਡੇ ਗੁਰੂ ਗੋਬਿੰਦ ਸਿੰਘ ਨੇ ਵਾਧੂ ਲੰਗਰ ਲਗਾਏ ਆ, ਤੇ
ਹਾਂ।
ਵਾਧੂ ਵਾਧੂ।
ਵਾਧੂ ਉਹ ਜਿਹੜੇ ਉਹਨੇ ਬਾਲੇ ਨਾ ਸਾਡੇ ਦੁਸ਼ਮਣ, ਉਹ ਵੀ ਖਾਣ ਡਏ, ਸਾਰੇ ਖਾਣ ਡਏ ਆ ਨਾ, ਸਾਡੇ ਖਾ ਕੇ ਤੇ ਸਾਡੇ ਤੇ ਗਲੱਸਦੇ ਆ ਨਾ।
ਹੂੰ। ਹੂੰ।
ਪਰ ਇਹ ਚੰਗਾ ਕੰਮ ਨਹੀਂ।
ਹੂੰ।
ਕਿੰਨੀ ਫੋਰਸ ਲਾਤੀ ਸਾਡੇ ਵਾਸਤੇ, ਸਾਡੇ ਵਾਸਤੇ ਲਾਈ ਆ ਨਾ, ਤੇ ਕੀ ਕਰ ਲੂ ਸਾਨੂੰ ਫੋਰਸ?
ਹੂੰ। ਹੂੰ।
ਅਸੀਂ ਫੋਰਸ ਤੋਂ ਕੋਈ ਨਹੀਂ ਡਰਦੇ।
ਤੇ ਜਿਹੜਾ ਮੰਨਣ ਨਹੀਂ ਡਿਆ, ਉਹ ਵੀ ਆਪਾਂ ਵੀ ਵੋਟਾਂ ਦੇ ਕੇ ਬਣਾਇਆ ਨਾ, ਉਹ ਕਿਸੇ ਦੀਆਂ ਵੋਟਾਂ ਨਾਲ ਤਾਂ ਜਿੱਤਿਆ
ਹੂੰ।
Bhagwant Mann ਨੂੰ ਕਿੰਨੀਆਂ ਵੋਟਾਂ ਲਵਾਈਆਂ, ਪਚਾਨਵੇਂ ਸੀਟਾਂ ਉਹਨੇ ਲੈ ਲਈਆਂ,
ਨਹੀਂ। Bhagwant Mann ਵੀ ਜਿੱਤਿਆ, ਇਹ ਮੋਦੀ ਵੀ ਜਿੱਤਿਆ।
ਹੂੰ।
ਸੰਗਤ ਨੇ ਦਿੱਤੀਆਂ ਤੇ ਲਈਆਂ ਨਾ।
ਜੀ, ਸਵਾਲ ਕਰੋ ਫਿਰ, ਸਵਾਲ ਕਿਉਂ ਨਹੀਂ ਕਰਦੇ ਤੁਸੀਂ?
ਪਰ ਹੁਣ ਸਵਾਲ ਬਹੁਤ ਕਰਦੇ,
ਹੂੰ, ਕਰਦੇ ਹੋ।
ਸਵਾਲ ਤਾਂ ਬਹੁਤ ਕਰਦੇ ਆ।
ਹਾਂ।
ਮੋਦੀ ਕਿਵੇਂ ਆਜੂ ਪਿੰਡ 'ਚ, ਦਵਾਂਗੇ ਵੋਟਾਂ ਉਹਨਾਂ ਨੂੰ, ਪਰ ਜੇ ਸਾਡੇ ਨਾਲ ਸਲੂਕ ਰੱਖੂਗਾ ਤਾਂ ਵੋਟਾਂ ਲੈਣਗੇ ਨਾ।
ਹਾਂ। ਹੂੰ। ਹੂੰ।
ਜਦ
ਜੇ ਸਾਡੇ ਨਾਲ ਬੇਸਫਾਕੀ ਰੱਖੇ, ਵੋਟਾਂ ਕਿੱਥੋਂ ਲੈਣੀਆਂ?
ਹੂੰ ਹੂੰ ਬਿਲਕੁਲ।
ਠੀਕ ਨੀ? ਸਾਡੀਆਂ ਵੋਟਾਂ ਲੈ ਕੇ ਤਾਂ ਸਾਡੇ ਸਿਰ ਨੇ ਸਾਨੂੰ ਤੰਗ
ਅੱਗੇ
ਹੁਣ ਤੁਸੀਂ ਵੀ ਵੋਟਾਂ ਪਾਉਂਦੇ ਜੀ ਨਾ।
ਕੀਤਾ ਆ, ਠੀਕ ਨੀ?
ਜੀ।
ਹਾਂਜੀ, ਹਾਂ ਹਾਂ
ਜੀ। ਨਹੀਂ ਮਾਤਾ ਜੀ, ਤੇ ਜਦੋਂ ਤੁਸੀਂ ਅ, ਅੱਸੀ ਸਾਲ ਦੇ ਹੈਗੇ ਹੋ, ਇੱਥੇ ਆ ਕੇ ਬੈਠੇ ਹੋ, ਦੁੱਖ ਵੀ ਹੁੰਦਾ ਆ ਵੀ ਮੈਨੂੰ ਵੀ ਆਉਣਾ ਪੈ ਰਿਹਾ ਹੈਗਾ ਇੱਥੇ ਬੈਠਣ ਲਈ ਆਪਣੇ ਹੱਕ ਲਈ?
ਹਾਂ ਹਾਂਜੀ, ਮੈਂ ਹੁਣ ਸਾਡੀ ਉਮਰ ਥੋੜੀ ਆ ਸੜਕਾਂ ਦੇ ਉੱਤੇ ਰੋਲਣ ਦੀ।
ਹੂੰ।
ਹੂੰ ਉਹੀ ਆਪਣੇ ਹੱਕ ਨੂੰ ਰੋਣ ਡਏ ਆ।
ਬਿਲਕੁਲ ਜੀ।
ਅੱਜ ਨੌ ਦਿਨ ਹੋ ਗਏ ਸਾਨੂੰ ਬੈਠੇ।
ਆ ਨੌ ਦਿਨ ਹੋ ਗਏ, ਗਿਆਰਾਂ ਤਰੀਕ ਦੇ ਆਏ ਆ।
ਹਾਂ ਬਿਲਕੁਲ, ਅੱਜ ਉੱਨੀ ਤਰੀਕ ਹੈਗੀ ਆ, ਤੇਰਾਂ ਨੂੰ ਆਏ ਹੋਏ ਸੀ।
ਅਸੀਂ ਅਸੀਂ ਗਿਆਰਾਂ ਤਰੀਕ ਦੇ ਘਰੋਂ ਨਿਕਲੇ ਆ, ਅੱਜ ਸਾਨੂੰ ਨੌ ਦਿਨ ਹੋ ਗਏ ਇੱਥੇ ਬੈਠੇ।
ਜੀ, ਓਕੇ। ਗਿਆਰਾਂ ਤਰੀਕ ਨੂੰ ਆਏ ਹੋ ਤੁਸੀਂ?
ਹਾਂ, ਗਿਆਰਾਂ ਤਰੀਕ ਨੂੰ ਆਏ ਆ।
ਘਰੋਂ ਗਿਆਰਾਂ ਗਿਆਰਾਂ ਨੂੰ ਤੁਰੇ ਸਨ।
ਜੀ।
ਹਾਂਜੀ।
ਮਾਤਾ ਜੀ, ਕੀ ਕਹਿਣਾ ਚਾਹੋਗੇ? ਸੜਕਾਂ ਦੇ ਉੱਪਰ ਰਹਿ- ਖਾਸ ਤੌਰ ਤੇ ਮਾਤਾਵਾਂ ਨੂੰ ਬਹੁਤ ਔਖਾ ਹੋ ਜਾਂਦਾ ਹੈ, ਕਿਉਂਕਿ ਬਾਥਰੂਮ ਵੀ ਜਾਣਾ ਉਹਨਾਂ ਨੇ, ਨਹਾਉਣਾ ਧੋਣਾ ਔਖਾ ਹੁੰਦਾ ਆ ਅੰਦੋਲਨਾਂ ਦੇ ਵਿੱਚ।
ਹਾਂਜੀ। ਨਹੀਂ ਨਹੀਂ, ਕੋਈ ਕੋਈ ਔਖਾ ਨਹੀਂ ਹੈ।
ਅੱਛਾ ਜੀ, ਕਿਵੇਂ ਸਰਵਾਈਵ ਕਰਦੇ ਹੋ, ਕਿਵੇਂ ਮਤਲਬ ਕਿ ਤੁਸੀਂ ਫਿਰ ਮੈਨੇਜ ਕਰਦੇ ਹੋ?
ਹਾਂਜੀ। ਮੈਂ ਵੀ ਇਹ ਇਹਦੇ ਇਹ ਜਿਹੜਾ ਵਾ ਇਹ ਇਹ ਧੋਖਾ ਕਰਨ ਡਿਆ।
ਨਹੀਂ, ਤੁਹਾਡਾ ਤੁਹਾਡੇ ਪ੍ਰਬੰਧ ਕੀਤੇ ਗਏ ਇੱਥੇ?
ਹਾਂਜੀ, ਸਾਰੇ ਪ੍ਰਬੰਧ ਕੀਤੇ ਆ।
ਸਾਰੇ ਬੰਦ।
ਜੀ।
ਫੁਲਕੇ ਦਾ ਵੀ, ਪਾਣੀ ਦਾ ਵੀ, ਬਾਥਰੂਮ ਦਾ ਵੀ ਇੱਧਰ ਹੈਗਾ।
ਓਕੇ, ਮਤਲਬ ਕਿ ਤੁਸੀਂ ਦੇਖ ਸਕਦੇ ਹੋ ਮ,
ਹਾਂ, ਨਹਾਉਣ ਧੋਣ ਨੂੰ ਵੀ ਵਾਧੂ ਪ੍ਰਬੰਧ ਹੈਗਾ।
ਅੱਛਾ ਜੀ, ਬਿਲਕੁਲ।
ਹਾਂਜੀ।
ਸੋ ਲਗਾਤਾਰ ਮਾਤਾਵਾਂ ਦੀ ਗਿਣਤੀ ਵੀ ਇਸ ਕਿਸਾਨੀ ਅੰਦੋਲਨ ਦੇ ਵਿੱਚ ਵੱਧ ਰਹੀ ਆ, ਪਰ ਮਾਤਾਵਾਂ ਕਹਿੰਦੀ ਸਾਡੀ ਉਮਰ ਥੋੜੀ ਸੀ। ਆ ਦੇਖ ਸਕਦੇ ਹੋ ਟਰਾਲੀ ਦੇ ਵਿੱਚ ਬੈਠੇ, ਕਹਿੰਦੇ ਕੋਈ ਠੰਡ ਨਹੀਂ ਲੱਗਦੀ ਸਾਨੂੰ, ਅਸੀਂ ਆਪਣੇ ਹੱਕ ਲੈਣ ਲਈ ਆਏ ਹਾਂ ਤੇ ਹੱਕ ਲੈ ਕੇ ਜਾਵਾਂਗੇ। ਪਰ ਇਸ ਅੰਦੋਲਨ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਮਾਤਾਵਾਂ ਵੀ ਕਹਿੰਦੀਆਂ ਆ ਕਿ ਅਸੀਂ ਵੀ ਆਪਣਾ ਯੋਗਦਾਨ ਆ ਉਹ ਲਗਾਤਾਰ ਪਾਉਂਦੇ ਰਵਾਂਗੇ, ਕਿਉਂਕਿ ਜਦ ਤੱਕ ਇਹ ਕਿਸਾਨੀ ਅੰਦੋਲਨ ਫਤਿਹ ਨਹੀਂ ਹੁੰਦਾ, ਸਾਡੇ ਹੱਕ ਸਾਨੂੰ ਨਹੀਂ ਮਿਲਦੇ, ਤਾਂ ਅਸੀਂ ਵਾਪਸ ਕਿਵੇਂ ਚਲੇ ਜਾਈਏ? ਸਾਨੂੰ ਵਾਪਸ ਨਹੀਂ ਮੁੜਨਾ ਆਉਂਦਾ, ਅੱਗੇ ਹੀ ਵਧਣਾ ਆਉਂਦਾ। ਜੁੜੇ ਰਹੋ ਰੋਜ਼ਾਨਾ Spokesman ਦੇ ਨਾਲ। ਧੰਨਵਾਦ।